ਅੱਜ ਅਸੀਂ ਜਿਹੜੀ ਤੁਹਾਨੂੰ ਘਟਨਾ ਦੇ ਬਾਰੇ ਜਾਣੂ ਕਰਵਾ ਰਹੇ ਹਾਂ, ਉਹ ਇੱਕ ਸੱਚੀ ਅਤੇ ਬਹੁਤ ਹੀ ਵੱਡੀ ਘਟਨਾ ਉਹਨੂੰ ਕਹਿ ਸਕਦੇ ਆਪਾਂ। ਪਰਮਾਤਮਾ ਜਿਸ ਨੂੰ ਰੱਖਦਾ, ਉਸ ਦਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਵਾਕਿਆ ਹੀ ਪਰਮਾਤਮਾ ਸਾਕਸ਼ਾਤ ਹੈ ਇਸ ਧਰਤੀ ਦੇ ਉੱਪਰ, ਇਸ ਸੰਸਾਰ ਦੇ ਉੱਪਰ। ਤੁਹਾਨੂੰ ਦੱਸਦੇ ਹਾਂ ਕਿ ਇੱਕ ਮਛੇਰਾ, Rabindernath ਨਾਂ ਦਾ ਇੱਕ ਮਛੇਰਾ ਸਮੁੰਦਰ ਦੇ ਵਿੱਚ ਛੇ ਸਾ ਸਾਲ ਤੋਂ ਮੱਛੀਆਂ ਫੜਨ ਜਿਹੜਾ ਜਾਇਆ ਕਰਦਾ ਸੀ। ਪਰ ਅਚਾਨਕ ਇੱਕ ਦਿਨ ਅਜਿਹਾ ਆਉਂਦਾ, ਉਹਨਾਂ ਦੀ ਕਿਸ਼ਤੀ ਜਿਹੜੇ ਕਿ ਜਿਸ ਦੇ ਵਿੱਚ ਮੱਛੀਆਂ ਫੜਨ ਨੂੰ ਜਾਂਦੇ ਸੀ, ਉਹ ਹਵਾ ਅਤੇ ਤੂਫਾਨੀ ਲਹਿਰਾਂ ਦੇ ਵਿੱਚ ਉਸਦਾ ਜਿਹੜਾ ਰੁੱਖ ਆ ਉਹ ਬਦਲ ਜਾਂਦਾ। ਉਹ ਛੇ ਸੌ ਮੀਟਰ ਅੱਗੇ ਆਪਣੀ ਹੱਦ ਪਾਰ ਕਰ ਜਾਂਦੇ ਨੇ। ਜਿੱਥੇ ਮੱਛੀਆਂ ਫੜਦੇ ਹੁੰਦੇ ਨੇ ਉਸ ਦਾਇਰੇ ਤੋਂ ਅੱਗੇ ਲੰਘ ਜਾਂਦੇ ਨੇ, ਜਿੱਥੇ ਉਹ ਜਿਹੜਾ ਉਹਨਾਂ ਦੀ ਕਿਸ਼ਤੀ ਹੈ, ਉਹ ਬੋਟ ਹੈ, ਉਹ ਪਲਟ ਜਾਂਦੀ ਹੈ। ਤਾਂ Rabindernath ਲਗਾਤਾਰ ਉੱਥੇ ਸਮੁੰਦਰ ਦੇ ਵਿੱਚ ਛੇ ਦਿਨ ਤੋਂ ਲਗਾਤਾਰ ਤੈਰਿਆ ਬਿਨਾਂ ਕੁਛ ਖਾਧੇ ਪੀਤੇ। ਜਿਉਂਦਾ ਕਿਸ ਤਰ੍ਹਾਂ ਰਿਹਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਹ ਜਿਉਂਦਾ ਮੱਛੀਆਂ ਵੀ ਕੱਚੀਆਂ ਖਾਂਦਾ ਰਿਹਾ ਫੜ ਕੇ, ਅਤੇ ਜਿਹੜਾ ਪਾਣੀ ਪੀਂਦਾ ਸੀ, ਸਮੁੰਦਰ ਦਾ ਪਾਣੀ ਖਾਰਾ ਹੁੰਦਾ ਨੇ, ਉੱਪਰ ਤੋਂ ਜਿਹੜਾ ਬਾਰਿਸ਼ ਦਾ ਪਾਣੀ ਸੀ ਉਹ ਪੀਣ ਦੇ ਨਾਲ ਉਹ ਜਿਉਂਦਾ ਰਿਹਾ। ਤਾਂ ਇੱਕ ਦਿਲ ਨੂੰ ਹਿਲਾ ਕੇ ਰੱਖ ਦੇਣ ਵਾਲੀ ਇਹ ਘਟਨਾ ਹੈ। ਅਸੀਂ ਤੁਹਾਨੂੰ ਇਹ ਜਿਹੜੀ ਵੀਡੀਓ ਦਿਖਾ ਰਹੇ ਹਾਂ, ਨਾਲ ਨਾਲ ਚੱਲ ਰਹੀ ਹੈ, ਇਹ ਉਸੇ Rabindernath ਦੀ ਵੀਡੀਓ ਹੈ ਜਿਹੜਾ ਸਮੁੰਦਰ ਦੇ ਵਿੱਚ ਪਿਛਲੇ ਪੰਜ ਦਿਨਾਂ ਤੋਂ ਜੀਵਤ ਰਿਹਾ। ਪੱਛਮੀ ਬੰਗਾਲ ਦੇ ਦੱਖਣੀ ਚੌਵੀ ਪਰਗਨਾ ਜ਼ਿਲ੍ਹੇ ਦਾ ਰਹਿਣ ਵਾਲਾ ਆਦਮੀ ਪਿਛਲੇ ਛੇ ਸਾਲਾਂ ਤੋਂ ਆਪਣੇ ਪੰਦਰਾਂ ਸਾਥੀਆਂ ਨਾਲ Bangal ki khadi ਵਿੱਚ ਹਲਦੀਆਂ ਨੇੜੇ ਮੱਛੀਆਂ ਫੜਨ ਜਾਇਆ ਕਰਦਾ ਸੀ। ਫਿਰ ਅਚਾਨਕ ਸਮੁੰਦਰ ਦੀ ਦਸ਼ਾ ਦਸ਼ਾ ਜਿਹੜੀ ਆ ਉਹ ਬਦਲ ਗਈ। ਤੇਜ਼ ਤੂਫਾਨ ਦੇ ਵਿੱਚ ਉੱਠੀਆਂ ਲਹਿਰਾਂ ਤੋਂ ਕਾਬੂ ਹੋ ਕੇ ਉਹਨਾਂ ਦਾ ਜਿਹੜਾ ਟ੍ਰੇਲਰ ਹੈ ਉਹ ਪਲਟ ਜਾਂਦਾ ਹੈ। ਸਾਰੇ ਸਮੁੰਦਰ ਦੀਆਂ ਵਿਸ਼ਾਲ ਲਹਿਰਾਂ ਦੇ ਵਿੱਚ ਵਹਿ ਜਾਂਦੇ ਨੇ, ਪਰ Rabindernath ਵੀ ਉਹਨਾਂ ਲਹਿਰਾਂ ਦੇ ਵਿੱਚ ਵਹਿ ਜਾਂਦਾ। ਪਰ Rabindernath ਜਿਹੜਾ ਉਹ ਹਿੰਮਤੀ ਹੁੰਦਾ ਹੈ, ਉਸ ਦੀ ਵਧੀ ਹੋਈ ਸੀ, ਉਹ ਬਚ ਗਿਆ। ਪਰ ਉਹ ਡਰਨ ਵਾਲਾ ਨਹੀਂ ਸੀ। ਪੇਸ਼ੇ ਵਜੋਂ ਮਛ ਮਛੇਰਾ ਹੋਣ ਕਰਕੇ ਪਾਣੀ ਉਸਦਾ ਦੁਸ਼ਮਣ ਨਹੀਂ ਸੀ, ਸਗੋਂ ਉਸਦਾ ਸਾਥੀ ਸੀ। ਉਸਨੇ ਹਾਰ ਨਹੀਂ ਮੰਨੀ, ਉਹ ਤੈਰਦਾ ਰਿਹਾ, ਤੈਰਦਾ ਰਿਹਾ। ਉੱਪਰ ਅਸਮਾਨ, ਹੇਠਾਂ ਥੱਲੇ ਅਸੀਮਿਤ ਪਾਣੀ। ਘੰਟੇ ਬੀਤ ਗਏ, ਦਿਨ ਬੀਤ ਗਏ, ਰਵਿੰਦਰ ਪੰਜ ਦਿਨਾਂ ਤੱਕ ਸਮੁੰਦਰ ਦੇ ਵਿੱਚ ਇਕੱਲਾ ਤੈਰਦਾ ਰਿਹਾ। ਨਾ ਖਾਣਾ, ਨਾ ਪੀਣ ਵਾਲਾ ਪਾਣੀ, ਬਸ ਬਚਣ ਦੀ ਜਿੱਦ ਨੇ ਹੀ ਉਸ ਨੂੰ ਜਿਹੜਾ ਬਚਾ ਕੇ ਰੱਖਿਆ। ਉਸਦੇ ਅੰਦਰ ਇੱਕ ਜਨੂੰਨ ਸੀ ਕਿ ਮੈਂ ਮਰਨਾ ਨਹੀਂ, ਹਿੰਮਤ ਨਹੀਂ ਹਾਰਨੀ। ਜਦੋਂ ਮੀਂਹ ਪੈਂਦਾ ਸੀ ਤਾਂ ਉਹ ਮੀਂਹ ਦਾ ਪਾਣੀ ਪੀਂਦਾ ਸੀ ਅਤੇ ਆਪਣੇ ਆਪ ਨੂੰ ਜਿਉਂਦਾ ਰੱਖਣ ਦੇ ਲਈ ਉਸਦੇ ਵੱਲੋਂ ਦੱਸਿਆ ਗਿਆ ਕੱਚੀ ਜਿਹੜੀ ਮੱਛੀ ਵੀ ਖਾਧੀ ਗਈ, ਪਰ ਸਮੁੰਦਰ ਦੇ ਵਿੱਚ ਸਿਰਫ ਉਹ ਪਾਣੀ ਦੇ ਸਿਰ 'ਤੇ ਹੀ, ਬਾਰਿਸ਼ ਦੇ ਪਾਣੀ ਦੇ ਸਿਰ 'ਤੇ ਹੀ ਜਿਉਂਦਾ ਰਿਹਾ। ਮੌਤ ਉਸਦੇ ਹਰ ਪਲ ਨੇੜੇ ਸੀ, ਪਰ ਉਸਨੇ ਹਿੰਮਤ ਹੈ ਜਿਹੜੀ ਨਹੀਂ ਹਾਰੀ। ਲਗਾਤਾਰ ਪੰਜ ਦਿਨ ਉਸਨੂੰ ਬੀਤ ਗਏ। ਫਿਰ ਇੱਕ ਜਹਾਜ਼ ਐਮ ਬੀ ਜਵਾਦ ਬੰਗਲਾਦੇਸ਼ ਦੇ ਕੁਤਬੁਦੀਆ ਟਾਪੂ ਦੇ ਨੇੜੇ ਲਗਭਗ ਛੇ ਸੌ ਮੀਟਰ ਦੂਰੀ ਤੋਂ ਲੰਘ ਰਿਹਾ ਸੀ। ਜਹਾਜ਼ ਦੇ ਕਪਤਾਨ ਨੇ ਦੂਰੋਂ ਸਮੁੰਦਰ ਦੇ ਵਿੱਚ ਕੁਝ ਹਿਲਦਾ ਦੇਖਿਆ।
ਧਿਆਨ ਨਾਲ ਦੇਖਿਆ ਤਾਂ ਉਸ ਨੂੰ ਕੁਝ ਤੈਰਦਾ ਨਜ਼ਰ ਆਇਆ। ਕੈਪਟਨ ਨੇ ਲਾਈਫ ਜੈਕਟ ਉਸ ਤੈਰਨ ਵਾਲੀ ਚੀਜ਼ ਦੇ ਵੱਲ ਸੁੱਟੀ ਤਾਂ ਉਹ ਉਸ ਤੱਕ ਨਹੀਂ ਪਹੁੰਚੀ, ਪਰ ਕੈਪਟਨ ਵੀ ਨਹੀਂ ਹਟਿਆ ਉਸ ਆਪਣੀ ਜਿਹੜੀ ਦਰਿਆ ਦਿਲੀ ਤੋਂ। ਕੈਪਟਨ ਨੂੰ ਜਦੋਂ ਪਤਾ ਲੱਗਿਆ ਕਿ ਇਹ ਇੱਕ ਇਨਸਾਨ ਹੈ, ਫਿਰ ਕੈਪਟਨ ਨੇ ਜਹਾਜ਼ ਨੂੰ ਥੋੜ੍ਹਾ ਨਜ਼ਦੀਕ ਕਰਕੇ ਇਹ ਉਸ ਦੇ ਵੱਲ ਫਿਰ ਇੱਕ ਜਿਹੜੀ ਜੈਕਟ ਹੈ ਉਹ ਸੁੱਟੀ। ਉਹ ਵੀ ਜੈਕਟ ਜਿਹੜੀ Rabindernath ਤੱਕ ਨਹੀਂ ਪਹੁੰਚੀ। ਫਿਰ ਵੀ ਕੈਪਟਨ ਜਿਹੜਾ ਰੁਕਿਆ ਨਹੀਂ, ਉਸਨੇ ਸਿਰਫ ਇੱਕ ਚੀਜ਼ ਵੇਖੀ ਜੋ ਸੀਮਾਵਾਂ, ਧਰਮਾਂ, ਜਾਤਾਂ ਦੀਆਂ ਰੇਖਾਵਾਂ ਨੂੰ ਭੁੱਲ ਜਾਂਦੀ ਹੈ, ਉਹ ਹੈ ਸਿਰਫ ਇੱਕ ਮਨੁੱਖਤਾ। ਮਨੁੱਖਤਾ ਦੇ ਦਾਇਰੇ ਦੇ ਵਿੱਚ ਰਹਿ ਕੇ Rabindernath ਨੂੰ ਉਸ ਕੈਪਟਨ ਦੇ ਵੱਲੋਂ ਬਚਾਇਆ ਗਿਆ। ਰਵਿੰਦਰ ਕੁਝ ਹੀ ਦੂਰੀ 'ਤੇ ਦੁਬਾਰਾ ਨਜ਼ਰ ਆਇਆ ਅਤੇ ਇਸ ਵਾਰ ਕੈਪਟਨ ਨੇ ਜਹਾਜ਼ ਨੂੰ ਮੋੜ ਦਿੱਤਾ ਸੀ। ਲਾਈਫ ਜੈਕਟ ਸਿੱਟੀ ਦੁਬਾਰਾ ਫਿਰ ਤੋਂ ਅਤੇ ਇਸ ਵਾਰ Rabindernath ਫੜਨ ਵਿੱਚ ਕਾਮਯਾਬ ਹੋ ਗਿਆ। ਉਸ ਨੂੰ ਇੱਕ ਕ੍ਰੇਨ ਦੇ ਨਾਲ ਉੱਪਰ ਵੱਲ ਖਿੱਚਿਆ ਤਾਂ ਰਵਿੰਦਰ ਕਾਫੀ ਜ਼ਿਆਦਾ ਥੱਕਿਆ ਹੋਇਆ ਸੀ, ਪਰ ਉਹ ਜਿਉਂਦਾ ਸੀ, ਹਿੰਮਤੀ ਸੀ। ਜਦੋਂ ਉਸ ਨੂੰ ਜਹਾਜ਼ ਦੇ ਉੱਪਰ ਝਾੜਿਆ ਤਾਂ ਪੂਰੇ ਜਹਾਜ਼ ਦੇ ਮਲਾਹ ਖੁਸ਼ੀ ਨਾਲ ਚੀਕ ਉੱਠੇ। ਉਸਨੇ ਮਨੁੱਖਤਾ ਨੂੰ ਜਿੰਦਾ ਦੇਖਦੇ ਹੋਏ ਸਿਰਫ ਮਨੁੱਖ ਨੂੰ ਹੀ ਜਿਹੜਾ ਉਸਨੇ ਇੱਕ ਆਪਣੇ ਵੱਲੋਂ ਸੁਨੇਹਾ ਦਿੱਤਾ ਕਿ ਅੱਜ ਜਿਹੜੀ ਮਨੁੱਖਤਾ ਉਹ ਵਾਕਿਆ ਹੀ ਜਿਉਂਦੀ ਹੈ। ਉਸ ਪਲ ਦੀ ਜਿਹੜੀ ਵੀਡੀਓ ਹੈ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਮਲਾਹ ਦੇ ਦੁਆਰਾ ਇਹ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕੀਤੀ ਗਈ। ਤਾਂ ਇਹ ਵੀਡੀਓ ਪੂਰੇ ਹੀ ਦੇਸ਼ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਬਹੁਤ ਹੈਰਾਨ ਕਰ ਦੇਣ ਵਾਲੀ ਹੈ, ਦਰਸ਼ਕਾਂ ਦੀ ਰੂਹ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਧੰਨਵਾਦ ਉਸ ਜਹਾਜ਼ ਦੇ ਮਲਾਹ ਦਾ, ਸਿਰਫ ਜਿਸਨੇ ਉਸ ਦੀ ਜਾਨ ਹੀ ਨਹੀਂ ਬਚਾਈ, ਸਗੋਂ ਮਨੁੱਖਤਾ ਦਾ ਇੱਕ ਵੱਡਾ ਸੁਨੇਹਾ ਵੀ ਦਿੱਤਾ ਕਿ ਮਨੁੱਖਤਾ ਹੀ ਸਭ ਤੋਂ ਵੱਡੀ ਹੈ। ਜੇਕਰ ਤੁਸੀਂ ਕਿਸੇ ਦੇ ਕੰਮ ਆਉਂਦੇ ਹੋ ਤਾਂ ਪਰਮਾਤਮਾ ਵੀ ਤੁਹਾਡੇ ਕੰਮ ਦੇ ਨੂੰ ਜਿਹੜਾ ਹੈ ਉਹ ਹੋਰ ਫਲਦਾ ਹੈ, ਫਲ ਲਾਉਂਦਾ। ਤਾਂ ਦੇਖ ਰਹੇ ਹੋ ਤੁਸੀਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਸ਼ੇਅਰ ਕੀਤਾ ਜਾ ਰਿਹਾ। ਬਹੁਤ ਹੀ ਇਨਸਾਨੀਅਤ ਦੀ ਵੱਡੀ ਮਿਸਾਲ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਦਿਲ ਇੱਕ ਵਾਰੀ ਤਾਂ ਡਾਮਾਡੋਲ ਜ਼ਰੂਰ ਹੁੰਦਾ। ਆਓ ਤੁਸੀਂ ਵੀ ਦੇਖੋ ਇਹ ਵੀਡੀਓ ਕਿਸ ਤਰੀਕੇ ਦੇ ਨਾਲ Rabindernath ਨੂੰ ਹੋਰ ਮਛੇਰਿਆਂ ਦੇ ਵੱਲੋਂ ਤੇ ਉਸ ਕੈਪਟਨ ਦੇ ਵੱਲੋਂ ਬਚਾਇਆ ਗਿਆ।
ਅੱਜ ਅਸੀਂ ਜਿਹੜੀ ਤੁਹਾਨੂੰ ਘਟਨਾ ਦੇ ਬਾਰੇ ਜਾਣੂ ਕਰਵਾ ਰਹੇ ਹਾਂ, ਉਹ ਇੱਕ ਸੱਚੀ ਅਤੇ ਬਹੁਤ ਹੀ ਵੱਡੀ ਘਟਨਾ ਉਹਨੂੰ ਕਹਿ ਸਕਦੇ ਆਪਾਂ। ਪਰਮਾਤਮਾ ਜਿਸ ਨੂੰ ਰੱਖਦਾ, ਉਸ ਦਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਵਾਕਿਆ ਹੀ ਪਰਮਾਤਮਾ ਸਾਕਸ਼ਾਤ ਹੈ ਇਸ ਧਰਤੀ ਦੇ ਉੱਪਰ, ਇਸ ਸੰਸਾਰ ਦੇ ਉੱਪਰ। ਤੁਹਾਨੂੰ ਦੱਸਦੇ ਹਾਂ ਕਿ ਇੱਕ ਮਛੇਰਾ, Rabindernath ਨਾਂ ਦਾ ਇੱਕ ਮਛੇਰਾ ਸਮੁੰਦਰ ਦੇ ਵਿੱਚ ਛੇ ਸਾ ਸਾਲ ਤੋਂ ਮੱਛੀਆਂ ਫੜਨ ਜਿਹੜਾ ਜਾਇਆ ਕਰਦਾ ਸੀ, ਪਰ ਅਚਾਨਕ ਇੱਕ ਦਿਨ ਅਜਿਹਾ ਆਉਂਦਾ,
ਉਹਨਾਂ ਦੀ ਕਿਸ਼ਤੀ ਜਿਹੜੇ ਕਿ ਜਿਸ ਦੇ ਵਿੱਚ ਮੱਛੀਆਂ ਫੜਨ ਨੂੰ ਜਾਂਦੇ ਸੀ, ਉਹ ਹਵਾ ਅਤੇ ਤੂਫਾਨੀ ਲਹਿਰਾਂ ਦੇ ਵਿੱਚ ਉਸਦਾ ਜਿਹੜਾ ਰੁੱਖ ਆ ਉਹ ਬਦਲ ਜਾਂਦਾ। ਉਹ ਛੇ ਸੌ ਮੀਟਰ ਅੱਗੇ ਆਪਣੀ ਹੱਦ ਪਾਰ ਕਰ ਜਾਂਦੇ ਨੇ। ਜਿੱਥੇ ਮੱਛੀਆਂ ਫੜਦੇ ਹੁੰਦੇ ਨੇ ਉਸ ਦਾਇਰੇ ਤੋਂ ਅੱਗੇ ਲੰਘ ਜਾਂਦੇ ਨੇ, ਜਿੱਥੇ ਉਹ ਜਿਹੜਾ ਉਹਨਾਂ ਦੀ ਕਿਸ਼ਤੀ ਹੈ, ਉਹ ਬੋਟ ਹੈ, ਉਹ ਪਲਟ ਜਾਂਦੀ ਹੈ। ਤਾਂ Rabindernath ਲਗਾਤਾਰ ਉੱਥੇ ਸਮੁੰਦਰ ਦੇ ਵਿੱਚ ਛੇ ਦਿਨ ਤੋਂ ਲਗਾਤਾਰ ਤੈਰਿਆ ਬਿਨਾਂ ਕੁਛ ਖਾਧੇ ਪੀਤੇ। ਜਿਉਂਦਾ ਕਿਸ ਤਰ੍ਹਾਂ ਰਿਹਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਹ ਜਿਉਂਦਾ ਮੱਛੀਆਂ ਵੀ ਕੱਚੀਆਂ ਖਾਂਦਾ ਰਿਹਾ ਫੜ ਕੇ, ਅਤੇ ਜਿਹੜਾ ਪਾਣੀ ਪੀਂਦਾ ਸੀ, ਸਮੁੰਦਰ ਦਾ ਪਾਣੀ ਖਾਰਾ ਹੁੰਦਾ ਨੇ, ਉੱਪਰ ਤੋਂ ਜਿਹੜਾ ਬਾਰਿਸ਼ ਦਾ ਪਾਣੀ ਸੀ ਉਹ ਪੀਣ ਦੇ ਨਾਲ ਉਹ ਜਿਉਂਦਾ ਰਿਹਾ। ਤਾਂ ਇੱਕ ਦਿਲ ਨੂੰ ਹਿਲਾ ਕੇ ਰੱਖ ਦੇਣ ਵਾਲੀ ਇਹ ਘਟਨਾ ਹੈ। ਅਸੀਂ ਤੁਹਾਨੂੰ ਇਹ ਜਿਹੜੀ ਵੀਡੀਓ ਦਿਖਾ ਰਹੇ ਹਾਂ, ਨਾਲ ਨਾਲ ਚੱਲ ਰਹੀ ਹੈ, ਇਹ ਉਸੇ Rabindernath ਦੀ ਵੀਡੀਓ ਹੈ ਜਿਹੜਾ ਸਮੁੰਦਰ ਦੇ ਵਿੱਚ ਪਿਛਲੇ ਪੰਜ ਦਿਨਾਂ ਤੋਂ ਜੀਵਤ ਰਿਹਾ।
ਪੱਛਮੀ ਬੰਗਾਲ ਦੇ ਦੱਖਣੀ ਚੌਵੀ ਪਰਗਨਾ ਜ਼ਿਲ੍ਹੇ ਦਾ ਰਹਿਣ ਵਾਲਾ ਆਦਮੀ ਪਿਛਲੇ ਛੇ ਸਾਲਾਂ ਤੋਂ ਆਪਣੇ ਪੰਦਰਾਂ ਸਾਥੀਆਂ ਨਾਲ Bangal ki khadi ਵਿੱਚ ਹਲਦੀਆਂ ਨੇੜੇ ਮੱਛੀਆਂ ਫੜਨ ਜਾਇਆ ਕਰਦਾ ਸੀ। ਫਿਰ ਅਚਾਨਕ ਸਮੁੰਦਰ ਦੀ ਦਸ਼ਾ ਦਸ਼ਾ ਜਿਹੜੀ ਆ ਉਹ ਬਦਲ ਗਈ ਤੇ ਤੂਫਾਨ ਦੇ ਵਿੱਚ ਉੱਠੀਆਂ ਲਹਿਰਾਂ ਤੋਂ ਕਾਬੂ ਹੋ ਕੇ ਉਹਨਾਂ ਦਾ ਜਿਹੜਾ ਟ੍ਰੇਲਰ ਹੈ ਉਹ ਪਲਟ ਜਾਂਦਾ ਹੈ। ਸਾਰੇ ਸਮੁੰਦਰ ਦੀਆਂ ਵਿਸ਼ਾਲ ਲਹਿਰਾਂ ਦੇ ਵਿੱਚ ਵਹਿ ਜਾਂਦੇ ਨੇ, ਪਰ Rabindernath ਵੀ ਉਹਨਾਂ ਲਹਿਰਾਂ ਦੇ ਵਿੱਚ ਵਹਿ ਜਾਂਦਾ। ਪਰ Rabindernath ਜਿਹੜਾ ਉਹ ਹਿੰਮਤੀ ਹੁੰਦਾ ਹੈ, ਉਸ ਦੀ ਵਧੀ ਹੋਈ ਸੀ, ਉਹ ਬਚ ਗਿਆ। ਪਰ ਉਹ ਡਰਨ ਵਾਲਾ ਨਹੀਂ ਸੀ। ਪੇਸ਼ੇ ਵਜੋਂ ਮਛ ਮਛੇਰਾ ਹੋਣ ਕਰਕੇ ਪਾਣੀ ਉਸਦਾ ਦੁਸ਼ਮਣ ਨਹੀਂ ਸੀ, ਸਗੋਂ ਉਸਦਾ ਸਾਥੀ ਸੀ। ਉਸਨੇ ਹਾਰ ਨਹੀਂ ਮੰਨੀ, ਉਹ ਤੈਰਦਾ ਰਿਹਾ, ਤੈਰਦਾ ਰਿਹਾ। ਉੱਪਰ ਅਸਮਾਨ, ਹੇਠਾਂ ਥੱਲੇ ਅਸੀਮਿਤ ਪਾਣੀ। ਘੰਟੇ ਬੀਤ ਗਏ, ਦਿਨ ਬੀਤ ਗਏ, ਰਵਿੰਦਰ ਪੰਜ ਦਿਨਾਂ ਤੱਕ ਸਮੁੰਦਰ ਦੇ ਵਿੱਚ ਇਕੱਲਾ ਤੈਰਦਾ ਰਿਹਾ। ਨਾ ਖਾਣਾ, ਨਾ ਪੀਣ ਵਾਲਾ ਪਾਣੀ, ਬਸ ਬਚਣ ਦੀ ਜਿੱਦ ਨੇ ਹੀ ਉਸ ਨੂੰ ਜਿਹੜਾ ਬਚਾ ਕੇ ਰੱਖਿਆ। ਉਸਦੇ ਅੰਦਰ ਇੱਕ ਜਨੂੰਨ ਸੀ ਕਿ ਮੈਂ ਮਰਨਾ ਨਹੀਂ, ਹਿੰਮਤ ਨਹੀਂ ਹਾਰਨੀ। ਜਦੋਂ ਮੀਂਹ ਪੈਂਦਾ ਸੀ ਤਾਂ ਉਹ ਮੀਂਹ ਦਾ ਪਾਣੀ ਪੀਂਦਾ ਸੀ ਅਤੇ ਆਪਣੇ ਆਪ ਨੂੰ ਜਿਉਂਦਾ ਰੱਖਣ ਦੇ ਲਈ ਉਸਦੇ ਵੱਲੋਂ ਦੱਸਿਆ ਗਿਆ ਕੱਚੀ ਜਿਹੜੀ ਮੱਛੀ ਵੀ ਖਾਧੀ ਗਈ, ਪਰ ਸਮੁੰਦਰ ਦੇ ਵਿੱਚ ਸਿਰਫ ਉਹ ਪਾਣੀ ਦੇ ਸਿਰ 'ਤੇ ਹੀ, ਬਾਰਿਸ਼ ਦੇ ਪਾਣੀ ਦੇ ਸਿਰ 'ਤੇ ਹੀ ਜਿਉਂਦਾ ਰਿਹਾ। ਮੌਤ ਉਸਦੇ ਹਰ ਪਲ ਨੇੜੇ ਸੀ, ਪਰ ਉਸਨੇ ਹਿੰਮਤ ਹੈ ਜਿਹੜੀ ਨਹੀਂ ਹਾਰੀ। ਲਗਾਤਾਰ ਪੰਜ ਦਿਨ ਉਸਨੂੰ ਬੀਤ ਗਏ। ਫਿਰ ਇੱਕ ਜਹਾਜ਼ ਐਮ ਬੀ ਜਵਾਦ ਬੰਗਲਾਦੇਸ਼ ਦੇ ਕੁਤਬੁਦੀਆ ਟਾਪੂ ਦੇ ਨੇੜੇ ਲਗਭਗ ਛੇ ਸੌ ਮੀਟਰ ਦੂਰੀ ਤੋਂ ਲੰਘ ਰਿਹਾ ਸੀ। ਜਹਾਜ਼ ਦੇ ਕਪਤਾਨ ਨੇ ਦੂਰੋਂ ਸਮੁੰਦਰ ਦੇ ਵਿੱਚ ਕੁਝ ਹਿਲਦਾ ਦੇਖਿਆ। ਧਿਆਨ ਨਾਲ ਦੇਖਿਆ ਤਾਂ ਉਸ ਨੂੰ ਕੁਝ ਤੈਰਦਾ ਨਜ਼ਰ ਆਇਆ। ਕੈਪਟਨ ਨੇ ਲਾਈਫ ਜੈਕਟ ਉਸ ਤੈਰਨ ਵਾਲੀ ਚੀਜ਼ ਦੇ ਵੱਲ ਸੁੱਟੀ ਤਾਂ ਉਹ ਉਸ ਤੱਕ ਨਹੀਂ ਪਹੁੰਚੀ, ਪਰ ਕੈਪਟਨ ਵੀ ਨਹੀਂ ਹਟਿਆ ਉਸ ਆਪਣੀ ਜਿਹੜੀ ਦਰਿਆ ਦਿਲੀ ਤੋਂ। ਕੈਪਟਨ ਨੂੰ ਜਦੋਂ ਪਤਾ ਲੱਗਿਆ ਕਿ ਇਹ ਇੱਕ ਇਨਸਾਨ ਹੈ, ਫਿਰ ਕੈਪਟਨ ਨੇ ਜਹਾਜ਼ ਨੂੰ ਥੋੜ੍ਹਾ ਨਜ਼ਦੀਕ ਕਰਕੇ ਉਸ ਦੇ ਵੱਲ ਫਿਰ ਇੱਕ ਜਿਹੜੀ ਜੈਕਟ ਹੈ ਉਹ ਸਿੱਟੀ। ਉਹ ਵੀ ਜੈਕਟ ਜਿਹੜੀ Rabindernath ਤੱਕ ਨਹੀਂ ਪਹੁੰਚੀ। ਫਿਰ ਵੀ ਕੈਪਟਨ ਜਿਹੜਾ ਰੁਕਿਆ ਨਹੀਂ, ਉਸਨੇ ਸਿਰਫ ਇੱਕ ਚੀਜ਼ ਵੇਖੀ ਜੋ ਸੀਮਾਵਾਂ, ਧਰਮਾਂ, ਜਾਤਾਂ ਦੀਆਂ ਰੇਖਾਵਾਂ ਨੂੰ ਭੁੱਲ ਜਾਂਦੀ ਹੈ, ਉਹ ਹੈ ਸਿਰਫ ਇੱਕ ਮਨੁੱਖਤਾ। ਮਨੁੱਖਤਾ ਦੇ ਦਾਇਰੇ ਦੇ ਵਿੱਚ ਰਹਿ ਕੇ Rabindernath ਨੂੰ ਉਸ ਕੈਪਟਨ ਦੇ ਵੱਲੋਂ ਬਚਾਇਆ ਗਿਆ। ਰਵਿੰਦਰ ਕੁਝ ਹੀ ਦੂਰੀ 'ਤੇ ਦੁਬਾਰਾ ਨਜ਼ਰ ਆਇਆ ਅਤੇ ਇਸ ਵਾਰ ਕੈਪਟਨ ਨੇ ਜਹਾਜ਼ ਨੂੰ ਮੋੜ ਦਿੱਤਾ ਸੀ। ਲਾਈਫ ਜੈਕਟ ਸਿੱਟੀ ਦੁਬਾਰਾ ਫਿਰ ਤੋਂ ਅਤੇ ਇਸ ਵਾਰ Rabindernath ਫੜਨ ਵਿੱਚ ਕਾਮਯਾਬ ਹੋ ਗਿਆ। ਉਸ ਨੂੰ ਇੱਕ ਕ੍ਰੇਨ ਦੇ ਨਾਲ ਉੱਪਰ ਵੱਲ ਖਿੱਚਿਆ ਤਾਂ ਰਵਿੰਦਰ ਕਾਫੀ ਜ਼ਿਆਦਾ ਥੱਕਿਆ ਹੋਇਆ ਸੀ, ਪਰ ਉਹ ਜਿਉਂਦਾ ਸੀ, ਹਿੰਮਤੀ ਸੀ। ਜਦੋਂ ਉਸ ਨੂੰ ਜਹਾਜ਼ ਦੇ ਉੱਪਰ ਝਾੜਿਆ ਤਾਂ ਪੂਰੇ ਜਹਾਜ਼ ਦੇ ਮਲਾਹ ਖੁਸ਼ੀ ਨਾਲ ਚੀਕ ਉੱਠੇ। ਉਸਨੇ ਮਨੁੱਖਤਾ ਨੂੰ ਜਿੰਦਾ ਦੇਖਦੇ ਹੋਏ ਸਿਰਫ ਮਨੁੱਖ ਨੂੰ ਹੀ ਜਿਹੜਾ ਉਸਨੇ ਇੱਕ ਆਪਣੇ ਵੱਲੋਂ ਸੁਨੇਹਾ ਦਿੱਤਾ ਕਿ ਅੱਜ ਜਿਹੜੀ ਮਨੁੱਖਤਾ ਉਹ ਵਾਕਿਆ ਹੀ ਜਿਉਂਦੀ ਹੈ। ਉਸ ਪਲ ਦੀ ਜਿਹੜੀ ਵੀਡੀਓ ਹੈ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਮਲਾਹ ਦੇ ਦੁਆਰਾ ਇਹ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕੀਤੀ ਗਈ। ਤਾਂ ਇਹ ਵੀਡੀਓ ਪੂਰੇ ਹੀ ਦੇਸ਼ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਬਹੁਤ ਹੈਰਾਨ ਕਰ ਦੇਣ ਵਾਲੀ ਹੈ, ਦਰਸ਼ਕਾਂ ਦੀ ਰੂਹ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਧੰਨਵਾਦ ਉਸ ਜਹਾਜ਼ ਦੇ ਮਲਾਹ ਦਾ, ਸਿਰਫ ਜਿਸਨੇ ਉਸਦੀ ਜਾਨ ਹੀ ਨਹੀਂ ਬਚਾਈ, ਸਗੋਂ ਮਨੁੱਖਤਾ ਦਾ ਇੱਕ ਵੱਡਾ ਸੁਨੇਹਾ ਵੀ ਦਿੱਤਾ ਕਿ ਮਨੁੱਖਤਾ ਹੀ ਸਭ ਤੋਂ ਵੱਡੀ ਹੈ। ਜੇਕਰ ਤੁਸੀਂ ਕਿਸੇ ਦੇ ਕੰਮ ਆਉਂਦੇ ਹੋ ਤਾਂ ਪਰਮਾਤਮਾ ਵੀ ਤੁਹਾਡੇ ਕੰਮ ਦੇ ਨੂੰ ਜਿਹੜਾ ਹੈ ਉਹ ਹੋਰ ਫਲਦਾ ਹੈ, ਫਲ ਲਾਉਂਦਾ। ਤਾਂ ਦੇਖ ਰਹੇ ਹੋ ਤੁਸੀਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਸ਼ੇਅਰ ਕੀਤਾ ਜਾ ਰਿਹਾ। ਬਹੁਤ ਹੀ ਇਨਸਾਨੀਅਤ ਦੀ ਵੱਡੀ ਮਿਸਾਲ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਦਿਲ ਇੱਕ ਵਾਰੀ ਤਾਂ ਡਾਮਾਡੋਲ ਜ਼ਰੂਰ ਹੁੰਦਾ। ਆਓ ਤੁਸੀਂ ਵੀ ਦੇਖੋ ਇਹ ਵੀਡੀਓ ਕਿਸ ਤਰੀਕੇ ਦੇ ਨਾਲ Rabindernath ਨੂੰ ਹੋਰ ਮਛੇਰਿਆਂ ਦੇ ਵੱਲੋਂ ਤੇ ਉਸ ਕੈਪਟਨ ਦੇ ਵੱਲੋਂ ਬਚਾਇਆ ਗਿਆ।